ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਦਾ ਕੀ ਹੈ ਸਰਕਾਰੀ ਪਲਾਨ, ਕੀ ਉੱਠ ਰਹੇ ਹਨ ਸਵਾਲ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਤਾਂ ਗੱਲਬਾਤ ਕਰਦੇ ਹਾਂ, ਜਿਹੜਾ ਚੌਵੀ ਹਜ਼ਾਰ ਏਕੜ ਦੀ ਜ਼ਮੀਨ ਐਕਵਾਇਰ ਕਰਨ ਦਾ ਪਲਾਨ ਆ ਸਰਕਾਰ ਦਾ, ਉਹ ਕਿਸ ਤਰ੍ਹਾਂ ਇਹ ਕੰਮ ਕਰ ਰਿਹਾ ਤੇ ਕਿਸ ਤਰ੍ਹਾਂ ਇਸ ਦਾ ਵਿਰੋਧ ਹੋ ਰਿਹਾ। Punjab ਸਰਕਾਰ ਵੱਲੋਂ ਕਰੀਬ ਚੌਵੀ ਹਜ਼ਾਰ ਏਕੜ ਖੇਤੀਯੋਗ ਜ਼ਮੀਨ ਨੂੰ ਰਿਹਾਇਸ਼ੀ ਖੇਤਰ ਵਿੱਚ ਤਬਦੀਲ ਕਰਨ ਦੀ ਜਿਹੜੀ ਯੋਜਨਾ ਦਾ ਮੁੱਦਾ ਖਬਰਾਂ ਵਿੱਚ ਆਉਣ ਮਗਰੋਂ ਹੁਣ ਸਿਆਸੀ ਬਣ ਗਿਆ। ਹਾਲੇ ਤੱਕ ਸਾਹਮਣੇ ਆਈ ਜਾਣਕਾਰੀ ਮੁਤਾਬਕ ਜਿਹੜਾ Punjab ਸਰਕਾਰ ਦੀ ਯੋਜਨਾ, ਇਸ ਵੱਲੋਂ ਮੁੱਖ ਤੌਰ 'ਤੇ ਜਿਹੜੇ ਲੁਧਿਆਣਾ ਵਿੱਚ ਪੈਂਦੀ ਇਸ ਦੀ ਜ਼ਮੀਨ ਨੂੰ ਅਰਬਨ ਅਸਟੇਟ ਵਿੱਚ ਵਿਕਸਿਤ ਕੀਤਾ ਜਾਊਗਾ। ਇਸ ਨੂੰ Punjab ਵਿੱਚ ਸ਼ਹਿਰੀਕਰਨ ਜਾਂ ਰਿਹਾਇਸ਼ੀ ਵਿਕਾਸ ਦਾ ਸਭ ਤੋਂ ਵੱਡਾ ਪ੍ਰੋਜੈਕਟ ਕਿਹਾ ਰਿਹਾ ਹੈ। ਹਾਲਾਂਕਿ ਸਰਕਾਰ ਵੱਲੋਂ ਖੇਤਰਫਲ ਬਾਰੇ ਇਹਦੀ ਕੋਈ ਅੰਕੜਾ ਜਨਤਕ ਨਹੀਂ ਕੀਤਾ ਗਿਆ, ਪਰ Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਸਰਕਾਰ ਲੁਧਿਆਣਾ ਵਿੱਚ ਸ਼ਹਿਰੀਕਰਨ ਦਾ ਜਿਹੜਾ ਪ੍ਰੋਜੈਕਟ ਤਿਆਰ ਕਰ ਰਹੀ ਹੈ, ਇਸ ਤਹਿਤ ਜਿਹੜੀ ਜ਼ਮੀਨ ਐਕਵਾਇਰ ਕਰਨ ਲਈ ਲੈਂਡ ਪੂਲਿੰਗ ਦੀ ਨੀਤੀ ਅਪਣਾਈ ਜਾਵੇਗੀ। Punjab ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਸੂਬੇ ਵਿੱਚ ਵਿਰੋਧੀ ਪਾਰਟੀਆਂ ਸਰਕਾਰ ਦੇ ਨਵੇਂ ਪ੍ਰੋਜੈਕਟਾਂ ਦਾ ਜਿਹੜਾ ਵਿਰੋਧ ਕਰ ਰਹੀਆਂ। ਪਿੰਡਾਂ ਦੀਆਂ ਜ਼ਮੀਨਾਂ ਗ੍ਰਾਮ ਪੰਚਾਇਤਾਂ ਵੱਲੋਂ ਇਸ ਪ੍ਰੋਜੈਕਟ ਦੇ ਖਿਲਾਫ ਵੀ ਜਿਹੜੀ ਮਤੇ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ। ਪ੍ਰੋਜੈਕਟ ਦਾ ਵਿਰੋਧ ਕਰਨ ਵਾਲਿਆਂ ਦਾ ਖਦਸ਼ਾ ਕਿ ਕਿਸਾਨਾਂ ਨੂੰ ਇਹਦਾ ਸਹੀ ਮੁੱਲ ਨਹੀਂ ਮਿਲੂਗਾ ਅਤੇ ਖੇਤੀਯੋਗ ਰਕਬੇ ਦਾ ਜਿਹੜਾ ਨੁਕਸਾਨ ਹੋਊਗਾ। ਭਾਵੇਂ ਸਰਕਾਰ ਦਾ ਕਹਿਣਾ ਕਿ ਇਹ ਜਿਹੜਾ ਇਹ ਜੇ ਪਰਚਾਵੇ ਜਿਹੜੇ ਕਰ ਰਹੇ ਆ, ਉਹ ਗੁੰਮਰਾਹ ਕਰ ਰਹੇ ਹੈਗੇ ਲੋਕਾਂ ਨੂੰ ਵੀ ਇਹਦਾ ਕੋਈ ਮੁੱਲ ਨਹੀਂ ਦਿੱਤਾ ਜਾਊਗਾ। ਔਰ Punjab ਸਰਕਾਰ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਟਵੀਟ ਕਰਦੇ ਹੋਏ ਕਿਹਾ ਕਿ ਕਿਸਾਨਾਂ ਕੋਲੋਂ ਬਿਨਾਂ ਸਹਿਮਤੀ ਦੇ ਜਿਹੜੀ ਉਹਨਾਂ ਤੋਂ ਜ਼ਮੀਨ ਨਹੀਂ ਲਊ ਲਈ ਜਾਊਗੀ। Punjab ਵਿੱਚ ਪਹਿਲਾਂ ਤੋਂ ਹੀ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜੀ ਜ਼ਮੀਨ ਐਕਵਾਇਰ ਕੀਤੇ ਜਾਣ ਦੀ ਜਿਹੜੀ ਪ੍ਰਕਿਰਿਆ ਦੌਰਾਨ ਕਿਸਾਨਾਂ ਅਤੇ ਪ੍ਰਸ਼ਾਸਨ ਵਿਚਾਲੇ ਟਕਰਾਅ ਚੱਲ ਰਹੇ ਹੈਗੇ। ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਵਿੱਚ ਪੇਪਰ ਮਿੱਲ, ਬਠਿੰਡਾ ਵਿੱਚ ਗੈਸ ਪਾਈਪਲਾਈਨ ਅਤੇ ਹੋਰ ਜੋ ਉਦਯੋਗਿਕ ਪ੍ਰੋਜੈਕਟਾਂ ਦਾ ਵੀ ਕਿਸਾਨਾਂ ਅਤੇ ਵਾਤਾਵਰਨ ਕਾਰਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਅਜਿਹੇ ਹਾਲਾਤਾਂ ਵਿੱਚ ਜਿਹੜੀ ਸਰਕਾਰ ਵੱਲੋਂ ਸ਼ਹਿਰੀਕਰਨ ਲਿਆਂਦੀ ਗਈ ਹੈ, ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਹੈ, ਕਿਸਾਨਾਂ ਨੂੰ ਖਦਸ਼ੇ ਵਿੱਚ ਰੱਖ ਰਹੀ ਹੈ। ਵਾਹੀਯੋਗ ਜ਼ਮੀਨ ਆ ਜਿਹੜੀ ਬਦਲਣ ਬਾਰੇ ਮਾਹਿਰਾਂ ਦਾ ਕਹਿਣਾ ਹੈ ਕਿ Punjab ਸਰਕਾਰ ਦੀ ਇਸ ਬਾਰੇ ਕੀ ਰਾਏ ਹੈਗਾ, ਤਾਂ ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਤਾਂ ਬਣੇ ਰਹੋ ਇਸ ਵੀਡੀਓ ਵਿੱਚ। ਇਹ ਜਿਹੜੀ ਪਾਲਿਸੀ ਬਣਾਈ ਹੈ ਸਰਕਾਰ ਨੇ, ਇਸ ਤਹਿਤ ਜਿਹੜੀ ਕਿਸਾਨਾਂ ਨੂੰ ਇੱਕ ਕਿੱਲੇ ਦੇ ਬਦਲੇ ਇੱਕ ਹਜ਼ਾਰ ਸਕੁਏਅਰ ਯਾਰਡ ਜਿਹੜੀ ਰਿਹਾਇਸ਼ੀ ਜ਼ਮੀਨ ਅਤੇ ਦੋ ਸੌ ਗਜ ਕਮਰਸ਼ੀਅਲ ਜ਼ਮੀਨ ਦੇਊਗੀ। ਇਹ ਨੀਤੀ ਸਿਰਫ ਜਿਹੜੀ ਮੋਹਾਲੀ ਵਿੱਚ ਵਰਤੀ ਗਈ ਹੈ ਹੁਣ ਤੱਕ।
ਹੁਣ ਸਰਕਾਰ ਇਸ ਨੂੰ ਲੁਧਿਆਣੇ ਵਿੱਚ ਵੀ ਲੈ ਕੇ ਆ ਰਹੀ ਹੈ ਅਤੇ ਸਰਕਾਰ ਵੱਲੋਂ ਲੈਟਰ ਆਫ ਇੰਟੈਂਟ ਮਿਲਣ ਤੋਂ ਬਾਅਦ ਕਿਸਾਨ ਉਹਨਾਂ ਨੂੰ ਮਿਲੀ ਜ਼ਮੀਨ ਨੂੰ ਵੇਚ ਸਕਦੇ ਆ। ਲੈਂਡ ਪੂਲਿੰਗ ਕੀ ਪਾਲਿਸੀ ਆ? Punjab ਕੈਬਨਿਟ ਨੇ ਇਹ 'ਚ ਕੀ ਫੈਸਲਾ ਲਿਆ? ਸਾਲ ਦੋ ਹਜ਼ਾਰ ਤੇਰ੍ਹਾਂ ਵਿੱਚ ਨੋਟੀਫਾਈ ਕੀਤੀ ਗਈ ਜਿਹੜੀ ਲੈਂਡ ਪਾਲਿਸੀ ਤਹਿਤ ਸਰਕਾਰ ਜ਼ਮੀਨ ਐਕਵਾਇਰ ਕਰਨ ਲਈ ਮਾਲਕ ਨੂੰ ਪੈਸੇ ਦੀ ਥਾਂ ਉਸ ਨੂੰ ਬਦਲੇ ਵਿੱਚ ਜਿਹੜੀ ਵਿਕਸਿਤ ਕੀਤੀ ਹੋਈ ਥਾਂ ਵਿੱਚੋਂ ਕੁਝ ਹਿੱਸਾ ਦੇਊਗੀ। ਨੀਤੀ ਦੇ ਨੋਟੀਫਿਕੇਸ਼ਨ ਮੁਤਾਬਕ ਸਰਕਾਰ ਸ਼ਹਿਰੀਕਰਨ ਵਿੱਚ ਜ਼ਮੀਨ ਮਾਲਕਾਂ ਨੂੰ ਭਾਈਵਾਲ ਬਣਾਉਣਾ ਚਾਹੁੰਦੀ ਹੈ ਅਤੇ ਜ਼ਮੀਨ ਨੂੰ ਜਿਹੜੀ ਐਕਵਾਇਰ ਕਰਨ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਚਾਹੁੰਦੀ ਹੈ। ਬੀਤੇ ਦਿਨੀਂ Punjab ਮੰਤਰੀ ਮੰਡਲ ਨੇ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਪੂਲਿੰਗ ਸਕੀਮ ਤਹਿਤ ਸੂਬੇ ਵਿੱਚ ਹੋਰ ਅਰਬਨ ਅਸਟੇਟ ਬਣਾਉਣ ਦੀ ਜਿਹੜੀ ਪ੍ਰਵਾਨਗੀ ਦਿੱਤੀ ਹੈ। ਮੰਤਰੀ ਮੰਡਲ ਨੇ ਜ਼ਮੀਨ ਮਾਲਕਾਂ ਕੋਲੋਂ ਸਿੱਧਾ ਜ਼ਮੀਨ ਖਰੀਦਣ ਦੀ ਨਵੀਂ ਵੱਖਰੀ ਪ੍ਰਕਿਰਿਆ ਨੂੰ ਵੀ ਪ੍ਰਵਾਨਗੀ ਦਿੱਤੀ ਹੈ। Punjab ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੰਤਰੀ ਮੰਡਲ ਦੀਆਂ ਬੈਠਕਾਂ ਤੋਂ ਬਾਅਦ ਮੀਡੀਆ ਨੂੰ ਦੱਸਿਆ ਕਿ ਸਰਕਾਰ ਕਿਸਾਨਾਂ ਕੋਲੋਂ ਜ਼ਮੀਨ ਲੈ ਕੇ ਉਹਨਾਂ ਨੂੰ ਵਿਕਸਿਤ ਕੀ ਕਰਕੇ ਦੇਊਗੀ। ਉਹਨਾਂ ਕਿਹਾ ਕਿ ਇਸ ਤਹਿਤ ਸਰਕਾਰ ਨੂੰ ਇੱਕ ਏਕੜ ਜ਼ਮੀਨ ਦੇ ਬਦਲੇ ਇੱਕ ਹਜ਼ਾਰ ਸਕੁਏਅਰ ਯਾਰਡ ਜਿਹੜੀ ਰਿਹਾਇਸ਼ੀ ਜ਼ਮੀਨ ਅਤੇ ਦੋ ਸੌ ਗਜ ਦੀ ਕਮਰਸ਼ੀਅਲ ਜ਼ਮੀਨ ਦਿੱਤੀ ਜਾਊਗੀ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਹ ਨੀਤੀ ਸਿਰਫ ਮੋਹਾਲੀ ਵਿੱਚ ਵਰਤੀ ਗਈ ਹੈ, ਹੁਣ ਸਰਕਾਰ ਇਸ ਨੂੰ ਲੁਧਿਆਣੇ ਵਿੱਚ ਲੈ ਕੇ ਆ ਰਹੀ ਹੈ। ਸਰਕਾਰ ਵੱਲੋਂ ਲੈਟਰ ਆਫ ਇੰਟੈਂਟ ਮਿਲਣ ਤੋਂ ਬਾਅਦ ਕਿਸਾਨਾਂ ਨੂੰ ਮਿਲੀ ਜ਼ਮੀਨ ਉਹ ਆਪਣੀ ਜ਼ਮੀਨ ਨੂੰ ਵੇਚ ਸਕਦੇ ਆ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਹੜੀ ਕਿ ਕਿਸਾਨਾਂ ਨੂੰ ਜਿਹੜੀ ਜ਼ਮੀਨ ਕਿਸ ਤਰ੍ਹਾਂ ਇਹ ਲੈ ਰਹੇ ਉਹਨਾਂ ਤੋਂ ਅਤੇ ਕਿਸ ਤਰ੍ਹਾਂ ਉਹ ਬਾਅਦ ਵਿੱਚ ਇਸ ਨੂੰ ਵੇਚ ਸਕਦੇ ਆ। ਜੇ ਜਾਣਕਾਰੀ ਵਧੀਆ ਲੱਗੀ ਤਾਂ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਉਣ ਵਾਲੀਆਂ ਵੀਡੀਓ ਤੁਹਾਡੇ ਲਈ ਵਧੀਆ, ਹੋਰ ਵੀ ਵਧੀਆ ਲੈ ਕੇ ਆਵਾਂਗੇ।